ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੈਂ ਪਿਛਲੇ ਕਾਫੀ ਦਿਨਾਂ ਤੋਂ Canada ਦੇ ਕਾਫੀ ਸ਼ਹਿਰਾਂ ਦੇ ਵਿੱਚ ਘੁੰਮਿਆ, ਤਾਂ ਇੱਕ ਬਹੁਤ ਜਿਹੜੀ ਅਹਿਮ ਇਨਫੋਰਮੇਸ਼ਨ ਹੈ ਜਿਹੜੀ ਉਹ ਮੈਂ ਜ਼ਰੂਰ Canada ਵਸਦੇ ਬੱਚਿਆਂ ਨਾਲ ਜਾਂ ਜਿਹੜੇ ਵੀ ਉਹਨਾਂ ਦੇ ਪੇਰੈਂਟਸ, ਸਕੇ ਸੰਬੰਧੀ ਸਾਡੇ ਇੰਡੀਆ ਪੰਜਾਬ ਵਿੱਚ ਰਹਿੰਦੇ ਹੈ, ਮੈਂ ਉਹਨਾਂ ਨਾਲ ਆਪਣੇ ਜਿਹੜੇ ਆ ਵਿਚਾਰ ਜ਼ਰੂਰ ਇੱਕ ਸਾਂਝੇ ਕਰਨਾ ਚਾਹੁੰਦਾ। ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਜਦੋਂ ਵੀ ਅਸੀਂ ਆਪਣੇ ਬੱਚੇ ਨੂੰ Canada ਦੇ ਵਿੱਚ Study visa, ਟੂਰਿਸਟ ਵੀਜ਼ਾ ਜਾਂ PR, ਸਾਡੇ ਪਰਿਵਾਰਕ ਕੋਈ ਸਕੇ ਸੰਬੰਧੀ ਇੱਥੇ Canada ਦੇ ਵਿੱਚ ਆਉਂਦੇ ਆ, ਤਾਂ ਅਸੀਂ ਇੱਕ ਉਹਨਾਂ ਤੋਂ ਆਸ ਉਮੀਦ ਕਰਦੇ ਹਾਂ ਕਿ ਬੱਚੇ ਉੱਥੇ ਜਾ ਕੇ ਜਿਹੜਾ ਹੈਗਾ, ਕਿਉਂਕਿ ਦੇਖੋ ਕੋਈ ਵੀ ਬਾਹਰ ਪਰਦੇਸ ਵਿੱਚ ਆਉਂਦਾ ਤਾਂ ਕੁਦਰਤੀ ਗੱਲ ਹੈ ਕਿ ਉਹਦੀਆਂ ਕੋਈ ਉਹਨਾਂ ਦੇ ਘਰਦਿਆਂ ਦੇ ਪਰਿਵਾਰ ਦੇ ਸੁਪਨੇ ਹੁੰਦੇ ਹੈ ਕਿ ਬੱਚਾ ਜਾ ਕੇ ਸੈਟਲ ਹੋਊਗਾ ਤੇ ਸਾਡਾ ਜਿਹੜਾ ਵੀ ਕੋਈ ਉਹਨਾਂ ਦੇ ਘਰਾਂ ਨੂੰ ਸਪੋਰਟ ਕਰੂਗਾ, ਤੇ ਜੋ ਕਿ ਇੱਕ ਸੁਭਾਵਿਕ ਹੈ। ਬੱਚਿਆਂ ਨੂੰ Canada ਦੇ ਵਿੱਚ ਇਸ ਸਮੇਂ ਜਿਹੜਾ ਕੰਮ ਉਹ ਥੋੜਾ ਘੱਟ ਮਿਲ ਰਿਹਾ ਹੈ, ਜੋ ਕਿ ਇੱਕ ਟੈਂਪਰੇਰੀ ਹੈ, ਇਹ ਵੀ ਇੱਕ ਸੱਚਾਈ ਹੈ, ਕਿਉਂਕਿ ਕਿਸੇ ਦੇਸ਼ ਦੇ ਵਿੱਚ ਵੀ ਕੋਈ ਵੀ ਚੀਜ਼ ਸਰਪਲਸ ਹੁੰਦੀ ਹੈ ਤਾਂ ਕੰਮ ਤੇ ਉਹ ਜਿਹੜਾ ਉਹਦੀ ਬੇਕਦਰੀ ਹੁੰਦੀ ਹੈ। ਸੋ ਇਸ ਪਿੱਛੇ ਬਹੁਤ ਸਾਰਾ ਵੀਜ਼ਾ ਜਿਹੜਾ ਬੱਚਿਆਂ ਨੂੰ ਮਿਲਿਆ, ਚਾਹੇ ਉਹ ਟੂਰਿਸਟ ਵੀਜ਼ੇ ਕਹਿ ਲਓ, ਚਾਹੇ ਸਟੂਡੈਂਟ ਵੀਜ਼ਾ ਕਹਿ ਲਓ, ਤਾਂ ਉਹਦੇ ਕਾਰਨ ਇੱਥੇ ਥੋੜੀ ਬੇਰੁਜ਼ਗਾਰੀ ਵਧੀ ਹੈ। ਸੋ ਬੇਰੁਜ਼ਗਾਰੀ ਵਧਣ ਦੇ ਕਾਰਨ ਜਿਹੜੇ ਬੱਚੇ ਆ ਇੱਥੇ ਆਪਣੀ ਰੋਜ਼ਮਰਰਾ ਦੇ ਜਿਹੜੇ ਉਹਨਾਂ ਦੇ ਖਰਚੇ ਹੈ ਉਹ ਪੂਰੇ ਨਹੀਂ ਹੋ ਪਾ ਰਹੇ, ਤੇ ਉਹਨਾਂ ਤੇ ਪ੍ਰੈਸ਼ਰ ਹੈ ਪਿੱਛੋਂ ਉਹਨਾਂ ਦੀਆਂ ਪਿੱਛੇ ਵਸਦੀਆਂ ਫੈਮਿਲੀਜ਼ ਦਾ ਕਿ ਉਹ ਘਰ ਪੈਸਾ ਭੇਜਣ, ਤੇ ਇੱਥੇ ਕੰਮ ਨਾ ਮਿਲਣ ਕਾਰਨ ਉਹ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਇਸ ਗੱਲ ਨੂੰ ਲੈ ਕੇ ਚਿੰਤਤ ਨੇ, ਕੋਈ ਸਦਮੇ ਵਿੱਚ ਨੇ ਜਾਂ ਕੋਈ ਡਿਪਰੈਸ਼ਨ ਦੇ ਵਿੱਚ ਨੇ। ਸੋ ਮੇਰੀ ਹੱਥ ਜੋੜ ਕੇ ਜਿੰਨੇ ਵੀ ਸਾਡੇ ਪਿੱਛੇ ਵਸਦੀਆਂ ਫੈਮਿਲੀਜ਼ ਨੇ, ਪਰਿਵਾਰ ਨੇ, ਉਹ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ Canada ਦੇ ਵਿੱਚ ਕੁਝ ਸਮਾਂ ਦੇਣ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਜੋ ਅਸੀਂ ਚੀਜ਼ਾਂ ਉੱਥੇ ਬੈਠ ਕੇ ਸੋਚਦੇ ਹਾਂ ਉਨੀਆਂ ਸੁਖਾਵੀਆਂ ਨਹੀਂ ਹੁੰਦੀਆਂ। Canada ਦੇ ਵਿੱਚ ਵੀ ਬਹੁਤ ਵੱਡਾ ਸੰਘਰਸ਼ ਹੈ, ਮਹਿੰਗਾਈ ਦੀ ਬਹੁਤ ਵੱਡੀ ਮਾਰ ਪਈ ਹੈ, ਕਿਉਂਕਿ ਪਿੱਛੇ ਜੇ ਬਹੁਤ ਸਾਰੇ ਜਿਹੜੇ ਇਨਫਲੇਸ਼ਨ ਇੱਥੇ ਵੀ ਹਾਈ ਹੋਈ ਹੈ। ਸੋ ਸਾਨੂੰ ਇਸ ਚੀਜ਼ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ। ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਕਿ ਇਹ ਘੱਟੋ ਘੱਟ ਜਿਹੜੇ ਵੀ ਸਾਡੇ ਪਿੰਡਾਂ ਦੇ, ਸ਼ਹਿਰਾਂ ਦੇ ਲੋਕ ਹੈ, ਜਿਨ੍ਹਾਂ ਦੇ ਪਰਿਵਾਰ ਦੇ ਕੁਝ ਮੈਂਬਰਸ ਇੱਥੇ ਆਏ ਹੋਏ ਨੇ, ਉਹ ਥੋੜਾ ਉਹਨਾਂ ਨੂੰ ਸਮਾਂ ਦੇਣ, ਕਿਉਂਕਿ ਇਹ ਕੰਮ ਸਦਾ ਇਦਾਂ ਨਹੀਂ ਰਹਿਣਾ, ਕਿਉਂਕਿ ਆਫਟਰ ਆਲ ਜਿਹੜਾ ਹੈਗਾ ਇਹਨਾਂ ਨੂੰ ਵੀ ਲੇਬਰ ਦੀ ਲੋੜ ਹੈ। ਸੋ ਹੌਲੀ ਹੌਲੀ ਇੱਥੇ ਕੰਮ ਜਿਹੜਾ ਸਟ੍ਰੀਮਲਾਈਨ ਹੋ ਜਾਣਾ। ਸੋ ਮੈਨੂੰ ਇਹ ਲੱਗਦਾ ਕਿ ਥੋੜਾ ਕੁਝ 6 ਮਹੀਨੇ ਸਾਲ ਦਾ ਜਿਹੜਾ ਉਹ Canada ਦੇ ਵਿੱਚ ਵਸਦੇ ਜਿੰਨੇ ਵੀ ਕੋਈ ਬੱਚੇ ਬੱਚੀਆਂ, ਉਹਨਾਂ ਨੂੰ ਸਮਾਂ ਦੇਣਾ ਚਾਹੀਦਾ, ਤਾਂ ਜੋ ਉਹਨਾਂ ਤੇ ਪ੍ਰੈਸ਼ਰ ਨਾ ਬਣੇ, ਉਹ ਕਿਸੇ ਗਲਤ ਸੰਗਤ ਵਿੱਚ ਜਾਂ ਕੋਈ ਬਿਮਾਰੀ ਨਾ ਲੈ ਲੈਣ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀਆਂ ਇਹਨਾਂ ਵਿਚਾਰਾਂ ਤੇ ਜ਼ਰੂਰ ਗੌਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।